ਸਮੂਹ ਭਾਰਤ ਵਾਸੀ ਤੇ ਹਿੰਦੂ ਸਿੱਖ ਵੀਰੋ, ਗੁਰਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਹਿੰਦੂ ਵੀਰਾਂ ਨੂੰ ਤੇ ਸਿੱਖ ਸੰਗਤ ਨੂੰ ਮੈਂ ਕਹਿਣਾ ਚਾਹਨਾ ਕਿ ਇਹ ਸਾਡੇ ਜਥੇਦਾਰ ਗੜਗੱਜ ਸਾਹਿਬ ਨੇ 23 ਤੋਂ 29 ਨਵੰਬਰ ਤੱਕ, ਖਬਰ ਅੱਜ ਦੇ ਅਖਬਾਰ ਦੀ, 23 ਤੋਂ 29 ਨਵੰਬਰ ਤੱਕ ਹਰ ਸਿੱਖ ਆਪਣੇ ਘਰ ਉੱਪਰ ਲਗਾਵੇ ਕੇਸਰੀ ਤੇ ਨੀਲਾ ਖਾਲਸਾਈ ਨਿਸ਼ਾਨ, ਜਥੇਦਾਰ ਗੜਗੱਜ। ਖਬਰ ਇਸ ਤਰ੍ਹਾਂ ਹੈ, ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਸਮੁੱਚੇ ਵਿਸ਼ਵ ਵਿੱਚ ਸ਼ਹੀਦੀ ਦਿਹਾੜਾ ਬਹੁਤ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਜਿਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਕਿ 23 ਤੋਂ 29 ਨਵੰਬਰ ਤੱਕ ਹਰ ਸਿੱਖ ਆਪਣੇ ਘਰ ਤੇ ਵਪਾਰਕ ਸਥਾਨ ਉੱਪਰ ਕੇਸਰੀ ਤੇ ਨੀਲਾ ਖਾਲਸਾਈ ਨਿਸ਼ਾਨ ਜ਼ਰੂਰ ਲਗਾਵੇ। ਇਹਦੇ 'ਚ ਠੀਕ ਹੈ, ਉਹਨਾਂ ਨੇ ਤਾਂ ਕਿਹਾ ਵੀ ਹਰ ਸਿੱਖ ਲਾਵੇ, ਠੀਕ ਹੈ। ਪਹਿਲੀ ਗੱਲ ਤਾਂ ਤੁਹਾਨੂੰ ਕਹਿਣਾ, ਹਰ ਸਿੱਖ ਤੇ ਹਰ ਹਿੰਦੂ ਵੀਰ ਵੀ ਲਾਵੇ, ਕਿਉਂਕਿ ਹਿੰਦੂਆਂ ਦੇ ਜਨੇਊ ਤਿਲਕ ਜੰਝੂ ਦੀ ਰਾਖੀ ਲਈ ਗੁਰੂ ਤੇਗ ਬਹਾਦਰ ਸਾਹਿਬ ਨੇ ਕੁਰਬਾਨੀ ਦਿੱਤੀ ਤੇ ਉਹਨਾਂ ਨੂੰ ਇਹਦੇ ਲਈ ਧੰਨਵਾਦ ਪ੍ਰਗਟ ਕਰਨ ਦੇ ਲਈ ਇਹ ਨਿਸ਼ਾਨ ਸਾਹਿਬ ਲਾਉਣਾ ਚਾਹੀਦਾ ਹੈ। ਪੂਰੀ ਦੁਨੀਆ 'ਚ ਵਸਦੇ ਸਿੱਖਾਂ ਨੂੰ ਤਾਂ ਲਾਉਣਾ ਹੀ ਲਾਉਣਾ ਚਾਹੀਦਾ, ਹਿੰਦੂਆਂ ਨੂੰ ਤਾਂ ਜ਼ਰੂਰੀ ਤੌਰ ਤੇ ਲਾਉਣਾ ਚਾਹੀਦਾ। ਪਰ ਪਤਾ ਨਹੀਂ ਸਾਡੇ ਜਥੇਦਾਰ ਸਾਹਿਬ ਇਕੱਲੇ ਸਿੱਖਾਂ ਨੂੰ ਹੀ ਮੁਖਾਤਿਬ ਹੁੰਦੇ ਆ ਔਰ ਕੌਮ ਦੇ ਵਾਧੇ ਲਈ ਕੰਮ ਨਹੀਂ ਕਰਦੇ ਕਿ ਦੁਨੀਆ 'ਚ ਪਤਾ ਲੱਗੇ ਕਿ ਸਿੱਖ ਦੇ ਨਾਲ ਹਿੰਦੂ ਵੀ ਖੜਾ। ਇਹਦੇ ਲਈ ਹਿੰਦੂ ਵੀਰਾਂ ਨੂੰ ਨਿਸ਼ਾਨ ਸਾਹਿਬ ਲਾਣਾ ਬੇਹੱਦ ਜ਼ਰੂਰੀ ਹੋ ਜਾਂਦਾ ਹੈ। ਪਰ ਸਾਡੇ ਜਥੇਦਾਰ ਸਾਹਿਬ ਕਹਿ ਰਹੇ ਕਿ ਕੇਸਰੀ ਨਿਸ਼ਾਨ ਸਾਹਿਬ ਤੇ ਨੀਲਾ ਖਾਲਸਾਈ ਨਿਸ਼ਾਨ ਲਾਣਾ ਚਾਹੀਦਾ। ਪਰ ਮੈਂ ਜਥੇਦਾਰ ਸਾਹਿਬ ਨੂੰ ਸਵਾਲ ਹੈ ਕਿ ਗੁਰੂ ਘਰਾਂ ਚੋਂ ਅਸੀਂ ਕੇਸਰੀ ਨਿਸ਼ਾਨ ਸਾਹਿਬ ਕਿਉਂ ਚੱਕਤਾ, ਉੱਥੇ ਕੇਸਰੀ ਦੀ ਜਗ੍ਹਾ ਪੀਲਾ ਕਿਉਂ ਕਰਤਾ? ਇਹਦਾ ਵੀ ਜਥੇਦਾਰ ਸਾਹਿਬ ਜਵਾਬ ਦੇਣ। ਤੇ ਕੀ ਜਥੇਦਾਰ ਸਾਹਿਬ ਗੁਰੂ ਘਰਾਂ ਦੇ ਵਿੱਚ ਕੇਸਰੀ ਨਿਸ਼ਾਨ ਸਾਹਿਬ ਝੁਲਾਉਣਗੇ ਜਾਂ ਲਾ ਰਹੇ ਆ? ਇਹ ਵੀ ਇਹਨਾਂ ਨੂੰ ਜਵਾਬ ਦੇਣਾ ਬਣਦਾ। ਤੇ ਅਗਾਂਹ ਜਥੇਦਾਰ ਸਾਹਿਬ ਗੱਲ ਕਰ ਰਹੇ ਆ, ਉਸ ਤੋਂ ਅੱਗੇ ਪੂਰੀ ਖਬਰ ਤਾਂ ਪੜ੍ਹਾਂ ਟਾਈਮ ਲੱਗ ਜੂ। ਇਹ ਕਹਿ ਰਹੇ ਆ, ਵਿਰਸਾ ਸੰਭਾਲ ਸਰਦਾਰੀ ਲਹਿਰ ਦੇ ਪ੍ਰਧਾਨ ਭਾਈ ਮਨਦੀਪ ਸਿੰਘ ਖੁਰਦ ਵਿਸ਼ੇਸ਼ ਤੌਰ ਤੇ ਸਨਮਾਨਿਤ ਵੀ ਕੀਤਾ। ਭਾਈ ਮਨਦੀਪ ਸਿੰਘ ਖੁਰਦ ਨੇ ਦੱਸਿਆ ਕਿ 350 ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਆਓ ਦਸਤਾਰ ਸਜਾਈਏ ਮੁਹਿੰਮ ਤਹਿਤ ਲੰਗਰ ਦਸਤਾਰਾਂ ਦੇ ਤੇ ਦਸਤਾਰ ਸਿਖਲਾਈ ਕੈਂਪ ਲਗਾਇਆ ਜਾਵੇਗਾ।
ਉਹਨਾਂ ਕਿਹਾ ਕਿ ਦਸਤਾਰ ਸਿਖਲਾਈ ਕੈਂਪ ਦੌਰਾਨ ਸੰਸਥਾ ਵੱਲੋਂ ਜਿੱਥੇ ਹਰ ਪ੍ਰਕਾਰ ਦੀ ਦਸਤਾਰ ਦੀ ਸਿਖਲਾਈ ਦਿੱਤੀ ਜਾਵੇਗੀ, ਉੱਥੇ ਹੀ ਜੋ ਵੀ ਨੌਜਵਾਨ ਪੱਕੇ ਤੌਰ ਤੇ ਸਾਬਤ ਸੂਰਤ ਹੋਣ ਤੇ ਦਸਤਾਰ ਸਜਾਉਣ ਦਾ ਵਾਅਦਾ ਕਰੇਗਾ, ਉਸ ਨੂੰ ਦਸਤਾਰ ਨਾਲ ਸਨਮਾਨਿਤ ਕੀਤਾ ਜਾਵੇਗਾ। ਉਹਨਾਂ ਨੇ ਨੌਜਵਾਨਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸਾਡੀ ਅਸਲ ਸ਼ਰਧਾਂਜਲੀ ਇਹ ਹੀ ਹੋਵੇਗੀ ਕਿ ਅਸੀਂ ਗੁਰੂ ਸਾਹਿਬ ਜੀ ਦੇ ਦਰਸਾਏ ਮਾਰਗ ਤੇ ਚੱਲੀਏ, ਪੱਕੇ ਤੌਰ ਤੇ ਸਾਬਤ ਸੂਰਤ ਹੋਈਏ ਤੇ ਦਸਤਾਰਾਂ ਸਜਾਈਏ। ਹਾਂਜੀ, ਦਸਤਾਰ ਸਜਾਉਣ ਬਾਰੇ ਤਾਂ ਕਹਿ ਰਹੇ ਆ, ਦਸਤਾਰ ਸਿਖਲਾਈ ਕੈਂਪ ਬਹੁਤ ਸਾਰੇ ਲਾਏ ਜਾਂਦੇ ਆ, ਪਰ ਸਾਡੇ ਹੀ ਗੁਰੂ ਘਰਾਂ ਦੇ ਵਿੱਚ ਦਸਤਾਰ ਸਜਾਉਣ ਲਈ ਕੋਈ ਦਸਤਾਰ ਸਜਾ ਕਮਰਾ ਕਿਤੇ ਵੀ ਨਹੀਂ ਹੈ। ਕੀ ਇਹ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਪਰਾਲਾ ਕਰਨਾ ਨਹੀਂ ਬਣਦਾ ਕਿ ਹਰ ਇਤਿਹਾਸਕ ਸਥਾਨ ਤੇ ਇੱਕ ਦਸਤਾਰ ਸਜਾ ਕਮਰਾ ਬਣਾਇਆ ਜਾਵੇ, ਜਿੱਥੇ ਕਿ ਪੱਕੇ ਤੌਰ ਤੇ ਸ਼ੀਸ਼ੇ ਲੱਗੇ ਹੋਣ ਤੇ ਨੌਜਵਾਨ ਆਪਦੀ ਦਸਤਾਰ ਸਜਾ ਸਕਦੇ ਹੋਣ? ਕਿਉਂਕਿ ਉਹਨਾਂ ਨੂੰ ਦਸਤਾਰ ਸਜਾਉਣ ਦਾ ਮਾਹੌਲ ਨਹੀਂ ਮਿਲ ਰਿਹਾ। ਔਰ ਦਸਤਾਰ ਦੀ ਕਦਰ ਸਾਡੇ ਪ੍ਰਬੰਧਕਾਂ ਨੇ ਕਰਨੀ ਆ ਔਰ ਸਾਡੀਆਂ ਪ੍ਰਬੰਧਕ ਕਮੇਟੀਆਂ ਦੀ ਜ਼ਿੰਮੇਵਾਰੀ ਬਣਦੀ ਆ। ਔਰ ਜਿਸ ਤਰ੍ਹਾਂ ਅਸੀਂ ਬਹੁਤ ਸਾਰੇ ਹਰ ਗੁਰੂ ਘਰ 'ਚ ਤਕਰੀਬਨ ਸਰਾਂ ਬਣੀ ਹੈ, ਇਤਿਹਾਸਕ ਸਥਾਨ ਦੇ ਵਿੱਚ ਸਰਾਂ ਬਣੀ ਹੈ, ਲੰਗਰ ਹਾਲ ਹੈ, ਬਾਥਰੂਮ ਬਣੇ ਆ, ਬਹੁਤ ਕੁਝ ਬਣਿਆ, ਪਰ ਅਸੀਂ ਦਸਤਾਰ ਸਜਾਉਣ ਲਈ ਸ਼ੀਸ਼ਿਆਂ ਦਾ ਪ੍ਰਬੰਧ, ਉੱਥੇ ਕੁਝ ਪੱਗ ਪਿੰਨ ਵਗੈਰਾ ਰੱਖੇ ਹੋਣ ਜਿਹੜੇ ਕਿ ਨੌਜਵਾਨ ਵਰਤ ਸਕਣ ਤੇ ਦਸਤਾਰ ਰੱਖਣ ਦਾ ਸੁਚੱਜਾ ਪ੍ਰਬੰਧ ਹੋਵੇ, ਉਹ ਸਾਡੇ ਗੁਰੂ ਘਰਾਂ 'ਚ ਕਿਤੇ ਵੀ ਨਹੀਂ। ਨਾ ਦਿੱਲੀ ਹੈ, ਨਾ ਅਨੰਦਪੁਰ ਸਾਹਿਬ ਹੈ, ਨਾ ਤਖਤ ਸ੍ਰੀ ਦਮਦਮਾ ਸਾਹਿਬ ਹੈ, ਨਾ ਹਰਮੰਦਰ ਸਾਹਿਬ ਅੰਮ੍ਰਿਤਸਰ ਹੈ, ਨਾ ਸਾਡੇ ਮੁਕਤਸਰ ਸਾਹਿਬ ਹੈ। ਇਹਦਾ ਪ੍ਰਬੰਧ ਕਿਉਂ ਨਹੀਂ ਕੀਤਾ ਜਾਂਦਾ? ਮੈਨੂੰ ਲੱਗਦਾ ਕਿ ਦਸਤਾਰ ਸਿੰਘ ਤੇ ਸਾਡੇ ਨੌਜਵਾਨ ਇਹਦੇ ਨਾਲ ਹੀ ਜ਼ਿਆਦਾ ਸਜਾਉਣ ਲੱਗ ਜਾਣਗੇ, ਜਦੋਂ ਅਸੀਂ ਗੁਰੂ ਘਰਾਂ ਦੇ ਵਿੱਚ ਦਸਤਾਰ ਦਾ ਇੰਤਜ਼ਾਮ ਕੀਤਾ ਕਿ ਦਸਤਾਰ ਸਜਾ ਕਮਰਾ ਇੱਕ ਤਿਆਰ ਕੀਤਾ ਜਾਵੇ ਕਿ ਜਿੱਥੇ ਸਾਡੇ ਬੱਚੇ ਤੇ ਬੱਚੀਆਂ ਦਸਤਾਰ ਸਜਾ ਸਕਣ। ਤੇ ਤੀਸਰੀ ਗੱਲ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੀਵਨ ਤੋਂ ਸਾਡੀ ਕੌਮ ਨੂੰ ਸੇਧ ਇਹ ਲੈਣੀ ਚਾਹੀਦੀ ਆ, ਕਿਉਂਕਿ 22 ਗੁਰੂ ਬਣ ਗਏ ਸੀ ਤੇ ਗੁਰੂ ਸਾਹਿਬ ਨੂੰ ਤੇਗਾ ਕਮਲਾ ਕਿਹਾ ਜਾਂਦਾ ਸੀ। ਤੇ ਜੇ ਕੋਈ ਤੁਹਾਨੂੰ ਕਮਲਾ ਕਹਿੰਦਾ ਤਾਂ ਕੋਈ ਦਿਮਾਗ ਤੇ ਬੋਝ ਪਾਉਣ ਵਾਲੀ ਗੱਲ ਨਹੀਂ, ਸਮਾਂ ਸਭ ਕੁਝ ਠੀਕ ਕਰਦਾ। ਇਹ ਜ਼ਿੰਦਗੀ 'ਚੋਂ ਗੁਰੂ ਤੇਗ ਬਹਾਦਰ ਸਾਹਿਬ ਦੇ ਜੀਵਨ ਤੋਂ ਸਾਨੂੰ ਸੇਧ ਲੈਣੀ ਚਾਹੀਦੀ ਹੈ। ਹੋਰ ਬਹੁਤ ਸਾਰੀਆਂ ਸੇਧਾਂ, ਔਰ ਐਵੇਂ ਨਹੀਂ ਸ਼ਾਸਕਾਂ ਅੱਗੇ ਮਿੰਟ ਮਿੰਟ ਤੇ ਮਾੜੀ ਮਾੜੀ ਗੱਲ ਤੇ ਝੁਕਣਾ ਚਾਹੀਦਾ। ਮੈਨੂੰ ਲੱਗਦਾ ਕਿ ਸਾਡੇ ਜਥੇਦਾਰ ਸਾਹਿਬ ਨੂੰ ਗੁਰੂ ਤੇਗ ਬਹਾਦਰ ਸਾਹਿਬ ਦੇ ਜੀਵਨ ਤੋਂ ਸੇਧ ਲੈਣੀ ਚਾਹੀਦੀ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਕੁਰਬਾਨ ਹੋ ਗਏ, ਪਰ ਉਹਨਾਂ ਨੇ ਦੀਨੇ ਇਸਲਾਮ ਕਬੂਲ ਨਹੀਂ ਕੀਤਾ, ਦੂਸਰਾ ਧਰਮ ਕਬੂਲ ਨਹੀਂ ਕੀਤਾ, ਹਾਲਾਂਕਿ ਉਹਨਾਂ ਨੇ ਦੂਜੇ ਧਰਮ ਲਈ ਕੁਰਬਾਨ ਹੋ ਗਏ, ਪਰ ਅਸੀਂ ਤਾਂ ਆਪਦਾ ਨਿਸ਼ਾਨ ਸਾਹਿਬ ਦਾ ਰੰਗ ਹੀ ਬਦਲ ਲਿਆ। ਸਾਨੂੰ ਕੀ ਇਹੋ ਜਿਹੀ ਮਜਬੂਰੀ ਹੋ ਗਈ ਤੇ ਸਾਨੂੰ ਵੀ ਆਪਦਾ ਉਹੀ ਨਿਸ਼ਾਨ ਸਾਹਿਬ ਦਾ ਰੰਗ ਬਰਕਰਾਰ ਰੱਖਣਾ ਚਾਹੀਦਾ ਤੇ ਸਰਕਾਰਾਂ ਦੇ ਅੱਗੇ ਝੁਕ ਕੇ ਨਿਸ਼ਾਨ ਸਾਹਿਬ ਦਾ ਰੰਗ ਜਿਹੜਾ ਬਦਲੀ ਕੀਤਾ, ਉਹ ਵਾਪਸ ਕੇਸਰੀ ਸਾਨੂੰ ਲਿਆਉਣਾ ਚਾਹੀਦਾ। ਔਰ ਇਸ ਗੱਲ ਨੂੰ ਸਿੰਘ ਸਾਹਿਬ ਗੌਰ ਕਰਨ ਤੇ ਇਸ ਵੀਡੀਓ ਨੂੰ ਸੰਗਤ ਜੀ ਵੱਧ ਤੋਂ ਵੱਧ ਸਾਂਝੀ ਕਰਨਾ, ਤਾਂ ਜੋ ਇਹ ਪੂਰੇ ਸਿੱਖ ਸਮਾਜ ਕੋਲ ਪਹੁੰਚੇ ਤੇ ਸਾਡੇ ਜਥੇਦਾਰ ਸਾਹਿਬਾਨ ਕੋਲ ਪਹੁੰਚੇ ਤੇ ਉਹ ਇਹਦੇ ਤੇ ਗੌਰ ਕਰਨ ਤੇ ਸਾਡੇ ਖਾਲਸੀ ਨਿਸ਼ਾਨ ਨੂੰ ਦੁਬਾਰਾ ਕੇਸਰੀ ਨਿਸ਼ਾਨ ਸਾਹਿਬ ਨੂੰ ਗੁਰੂ ਘਰਾਂ ਦੇ ਵਿੱਚ ਝੁਲਾਇਆ ਜਾਵੇ ਤੇ ਹਰ ਸਿੱਖ ਤਾਂ ਝੁਲਾਵੇ ਹੀ ਝੁਲਾਵੇ ਤੇ ਹਿੰਦੂ ਵੀਰਾਂ ਨੂੰ ਵੀ ਬੇਨਤੀ ਹੈ ਕਿ ਉਹ ਝੁਲਾਣ। ਅਸਲ 'ਚ ਤਾਂ ਇਹ ਚਾਹੀਦਾ ਸੀ ਸਰਕਾਰ ਵੱਲੋਂ, ਹਿੰਦੂ ਸੰਤਾਂ ਵੱਲੋਂ, ਹਿੰਦੂ ਮਹੰਤਾਂ ਵੱਲੋਂ, ਹਿੰਦੂ ਡੇਰੇਦਾਰਾਂ ਵੱਲੋਂ, ਜਨੇਊ ਧਾਰੀਆਂ ਵੱਲੋਂ ਕਿ ਹਾਂ, ਅੱਜ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ ਆ ਰਿਹਾ ਤੇ ਅਸੀਂ ਉਹਨਾਂ ਦਾ ਧੰਨਵਾਦ ਦੇ ਰੂਪ ਦੇ ਵਿੱਚ ਆਪਣੇ ਘਰ ਤੇ ਕੇਸਰੀ ਨਿਸ਼ਾਨ ਸਾਹਿਬ ਝੁਲਾ ਰਹੇ ਹਾਂ। ਇਹ ਚਾਹੀਦਾ ਸੀਗਾ ਭਾਰਤ ਦੀ ਸਰਕਾਰ ਵੱਲੋਂ। ਜੇ ਪ੍ਰਧਾਨ ਮੰਤਰੀ ਜੀ 15 ਅਗਸਤ ਤੇ RSS ਦੀ ਸਲੋਹਤਾ ਕਰ ਸਕਦੇ ਆ, ਤਾਂ ਪ੍ਰਧਾਨ ਮੰਤਰੀ ਜੀ ਇਹ ਵੀ ਅਪੀਲ ਕਰ ਸਕਦੇ ਆ ਪੂਰੇ ਦੇਸ਼ ਵਾਸੀਆਂ ਨੂੰ ਕਿ ਹੇ ਦੇਸ਼ ਵਾਸੀਓ, ਹੁਣ ਦੇਸ਼ ਦੇ ਵਿੱਚ ਹਿੰਦੂਆਂ ਦੀ ਸਰਕਾਰ ਹੈ ਤੇ ਹਰ ਘਰ ਤੇ ਔਰ ਸਰਕਾਰੀ ਦਫ਼ਤਰਾਂ ਤੇ ਵੀ ਇਹ ਨਿਸ਼ਾਨ ਸਾਹਿਬ ਝੂਲਣਾ ਚਾਹੀਦਾ ਸੀਗਾ ਇਹਨਾਂ ਦਿਨਾਂ ਦੇ ਵਿੱਚ, ਤਾਂ ਜੋ ਗੁਰੂ ਤੇਗ ਬਹਾਦਰ ਸਾਹਿਬ ਦਾ ਇੱਕ ਧੰਨਵਾਦ ਦੇ ਵਿੱਚ ਨਿਸ਼ਾਨ ਸਾਹਿਬ ਹਰ ਦਫ਼ਤਰ ਦੇ ਵਿੱਚ ਝੁਲਾਇਆ ਜਾਂਦਾ, ਤਾਂ ਉਹ ਸੀਗੀ ਕੋਈ ਗੱਲ। ਪਰ ਸਾਡੀ ਕੌਮ ਤਾਂ ਕੇਸਰੀ ਨਿਸ਼ਾਨ ਸਾਹਿਬ ਗੁਰੂ ਘਰ ਚੋਂ ਵੀ ਝੁਲਾਉਣ ਜੋਗਰੀ ਨਹੀਂ ਰਹੀ। ਪਤਾ ਨਹੀਂ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੇ ਗੁਰਪੁਰਬ ਨੂੰ, ਸ਼ਹੀਦੀ ਪੁਰਬ ਨੂੰ ਮਨਾਉਣ ਜੋਗਰੇ ਵੀ ਹਾਂ ਜਾਂ ਨਹੀਂ। ਇੰਨੀ ਬੇਨਤੀ ਨੂੰ ਪ੍ਰਵਾਨ ਕਰਨਾ। ਤੁਹਾਡਾ ਆਪਣਾ ਗੁਰਦਰਸ਼ਨ ਸਿੰਘ ਬਰੀਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।